ਅੱਜ ਕੱਲ੍ਹ ਦੇ ਦੁਨੀਆ ਦੇ ਲੋਕ ਆ ਬਹੁਤ ਜ਼ਿਆਦਾ ਦੁਖੀ ਆ। ਚਿਤਰਗੁਪਤ ਨੇ ਇਹੀ ਬੜੀਆਂ ਕੀਮਤੀ ਗੱਲਾਂ ਇੱਕ ਅਮੀਰ ਬੰਦੇ ਨੂੰ ਦੱਸੀਆਂ ਸੀ, ਲੋਕਾਂ ਦੇ ਦੁਖੀ ਹੋਣ ਦਾ ਕਾਰਨ ਕੀ ਆ ਤੇ ਅਸਲ ਸੁੱਖ ਕਿਵੇਂ ਲਿਆ ਜਾ ਸਕਦਾ। ਇੱਕ ਦਿਨ ਇੱਕ ਸੰਤ ਮਹਾਂਪੁਰਖ ਕਿਸੇ ਨਗਰ ਦੇ ਵਿੱਚ ਗਏ। ਉਹਨਾਂ ਦੇ ਚਿਹਰੇ ਤੇ ਬੜਾ ਨੂਰ ਸੀ। ਉਹ ਨਗਰ ਦੇ ਲੋਕ ਇਕੱਠੇ ਹੋ ਕੇ ਕਹਿਣ ਲੱਗੇ, ਮਹਾਤਮਾ ਜੀ, ਸਾਨੂੰ ਵੀ ਕੋਈ ਉਪਦੇਸ਼ ਦਿਓ, ਸਾਨੂੰ ਵੀ ਕੋਈ ਸਿੱਖਿਆ ਦਿਓ। ਉਸ ਵਕਤ ਮਹਾਤਮਾ ਨੇ ਉਹਨਾਂ ਲੋਕਾਂ ਦਾ ਜੀਵਨ ਦੇਖਿਆ ਤੇ ਉਹਨਾਂ ਨੂੰ ਇੱਕ ਬੜੀ ਚੰਗੀ ਸਿੱਖਿਆ ਦਿੱਤੀ, ਇੱਕ ਕਹਾਣੀ ਸੁਣਾਈ। ਸਾਰੇ ਬੜੇ ਧਿਆਨ ਦੇ ਨਾਲ ਸੁਣਨ ਲੱਗੇ। ਕਹਿੰਦੇ ਇੱਕ ਦਿਨ ਕੀ ਹੋਇਆ, ਸਵੇਰੇ ਸਵੇਰੇ ਕਿਸੇ ਅਮੀਰ ਬੰਦੇ ਨੇ ਸਵਰਗ ਦਾ ਦਰਵਾਜ਼ਾ ਖੜਕਾਇਆ। ਦਰਵਾਜ਼ਾ ਉਹ ਚਿਤਰਗੁਪਤ ਨੇ ਖੋਲ੍ਹਣਾ ਸੀ। ਉਹਨੇ ਪੁੱਛਿਆ, ਭਰਾ ਜੀ ਕੌਣ ਹੋ ਤੁਸੀਂ? ਉਹ ਕਹਿਣ ਲੱਗੇ, ਮੈਨੂੰ ਨਹੀਂ ਜਾਣਦੇ ਕਿ ਮੇਰੇ ਸਵਰਗਵਾਸੀ ਹੋਣ ਦੀ ਖਬਰ ਅਜੇ ਇੱਥੇ ਤੱਕ ਪਹੁੰਚੀ ਨਹੀਂ? ਅਮੀਰ ਬੰਦੇ ਨੇ ਇਸ ਤਰ੍ਹਾਂ ਜਵਾਬ ਦਿੱਤਾ। ਚਿਤਰਗੁਪਤ ਨੇ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਹੋ? ਉਹ ਧਨਾੜ ਬੰਦਾ ਸੀਗਾ, ਗੁੱਸੇ 'ਚ ਆ ਕੇ ਕਹਿਣ ਲੱਗਾ, ਇਹ ਵੀ ਕੋਈ ਪੁੱਛਣ ਵਾਲੀ ਗੱਲ ਆ, ਮੈਂ ਸਵਰਗ ਦੇ ਵਿੱਚ ਪ੍ਰਵੇਸ਼ ਕਰਨਾ ਚਾਹੁੰਦਾ। ਇਹ ਕਹਿ ਕੇ ਉਹਨੇ ਰੁਪਈਆਂ ਦਾ ਇੱਕ ਬੰਡਲ ਆਪਣੇ ਕੋਟ ਵਿੱਚੋਂ ਕੱਢ ਕੇ ਚਿਤਰਗੁਪਤ ਨੂੰ ਦੇਣਾ ਚਾਹਿਆ। ਚਿਤਰਗੁਪਤ ਇਹ ਦੇਖ ਕੇ ਬਹੁਤ ਹੱਸਿਆ ਤੇ ਕਹਿਣ ਲੱਗਾ, ਭਰਾ ਜੀ, ਪ੍ਰਿਥਵੀ ਵਾਲੀਆਂ ਆਦਤਾਂ ਇੱਥੇ ਕੰਮ ਨਹੀਂ ਦੇ ਸਕਦੀਆਂ। ਜੋ ਤੁਸੀਂ ਧਰਤੀ ਤੇ ਕਰ ਆਏ ਹੋ ਉਹ ਇੱਥੇ ਨਹੀਂ ਹੋਣਾ ਤੇ ਨਾ ਉੱਥੋਂ ਦੇ ਸਿੱਕੇ ਇੱਥੇ ਚੱਲਦੇ ਆ। ਕਿਰਪਾ ਕਰਕੇ ਆਪਣੇ ਰੁਪਈਏ ਆਪਣੇ ਕੋਲ ਹੀ ਰੱਖੋ, ਇਹਨੂੰ ਵਾਪਸ ਰੱਖੋ, ਇਹ ਮੈਨੂੰ ਨਹੀਂ ਚਾਹੀਦੇ। ਪਰ ਇਹ ਗੱਲ ਤੇ ਉਹ ਧਨਾੜ ਇੱਕਦਮ ਦਰਿੱਦਰ ਤੇ ਦੀਨ ਜਿਹਾ ਹੋ ਗਿਆ। ਜਿਹੜੀ ਸ਼ਕਤੀ ਉਹਦੇ ਅੰਦਰ ਸੀ, ਜਿਹੜਾ ਬਲ ਸੀ, ਗਰਮੀ ਸੀ, ਜਿਹੜਾ ਜੋਸ਼ ਸੀਗਾ, ਉਹ ਸਾਰੀ ਬੇਜਾਨ ਜਿਹੀ ਸਿੱਧ ਹੋ ਗਈ। ਚਿਤਰਗੁਪਤ ਨੇ ਪੁੱਛਿਆ ਵੀ ਚਲੋ ਦੱਸੋ ਵੀ ਤੁਸੀਂ ਸਵਰਗਾਂ ਵਿੱਚ ਜੇ ਜਾਣਾ ਚਾਹੁੰਦੇ ਹੋ, ਵੀ ਅੱਜ ਤੱਕ ਤੁਸੀਂ ਕੀ ਇਹੋ ਜਿਹਾ ਕੀਤਾ ਵੀ ਤੁਹਾਨੂੰ ਸਵਰਗ ਵਿੱਚ ਭੇਜ ਦਿੱਤਾ ਜਾਵੇ? ਸਵਰਗ ਪ੍ਰਵੇਸ਼ ਦੇ ਯੋਗ ਕੀ ਕੀ ਕੰਮ ਕੀਤਾ, ਮੈਨੂੰ ਦੱਸੋ ਤਾਂ ਸਹੀ। ਧਨਾੜ ਨੇ ਬਹੁਤ ਖੋਜਿਆ, ਸੋਚ-ਸੋਚ ਕੇ ਕਹਿਣ ਲੱਗਾ, ਹਾਂ, ਇੱਕ ਵਾਰੀ ਮੈਂ ਇੱਕ ਕੋਈ ਬੁੱਢੀ ਮਾਤਾ ਸੀ, ਉਹਨੂੰ 10 ਪੈਸੇ ਦਾਨ ਦਿੱਤੇ ਸੀ। ਚਿਤਰਗੁਪਤ ਨੇ ਆਪਣੇ ਸਹਾਇਕ ਤੋਂ ਪੁੱਛਿਆ ਵੀ ਝੂਠ ਤਾਂ ਨਹੀਂ ਬੋਲਦਾ, ਪਤਾ ਕਰੋ ਕੀ ਇਹ ਗੱਲ ਸੱਚ ਆ? ਉਹ ਸਹਾਇਕ ਨੇ ਕਾਗਜ਼ਾਂ ਨੂੰ ਦੇਖ ਕੇ ਕਿਹਾ ਵੀ ਹਾਂ, ਇਹ ਗੱਲ ਲਿਖੀ ਹੋਈ ਹੈ ਇਹਦੇ ਕਰਮਾਂ ਵਿੱਚ ਵੀ ਇਹ ਗੱਲ ਸੱਚ ਆ ਵੀ ਇਹਨੇ ਇੱਕ ਬੁੱਢੀ ਨੂੰ 10 ਪੈਸੇ ਦਾਨ ਦਿੱਤੇ ਸੀਗੇ। ਚਿਤਰਗੁਪਤ ਨੇ ਫਿਰ ਧਨਾੜ ਤੋਂ, ਅਮੀਰ ਬੰਦੇ ਤੋਂ ਮੁੜ ਕੇ ਪੁੱਛਿਆ ਵੀ ਇਦੋਂ ਇਲਾਵਾ ਦੱਸੋ ਵੀ ਇੰਨੀ ਕੁ ਗੱਲ ਨਾਲ ਤੁਹਾਨੂੰ ਸਵਰਗ ਨਹੀਂ ਭੇਜਿਆ ਜਾ ਸਕਦਾ, ਵੀ ਹੋਰ ਦੱਸੋ।
ਫਿਰ ਉਹ ਕਹਿਣ ਲੱਗਾ, ਮੈਨੂੰ ਯਾਦ ਕਰਨ ਦੇ। ਉਹਨੇ ਯਾਦ ਕੀਤੀ ਗੱਲ ਤੇ ਕਹਿਣ ਲੱਗਾ, ਹਾਂ, ਇੱਕ ਵਾਰੀ ਮੈਂ ਅਨਾਥ ਬੱਚੇ ਨੂੰ 5 ਪੈਸੇ ਦਿੱਤੇ ਸੀਗੇ। ਕੋਈ ਅਨਾਥ ਸੀ, ਉਹਦੇ ਮਾਤਾ ਪਿਤਾ ਗੁਜ਼ਰ ਚੁੱਕੇ ਸੀ, ਮੈਂ ਉਹਦੀ ਮਦਦ ਕੀਤੀ ਸੀ। ਚਿੱਤਰਗੁਪਤ ਨੇ ਇਸ਼ਾਰਾ ਕੀਤਾ, ਸਹਾਇਕ ਨੇ ਕਾਗਜ਼ਾਂ ਵਿੱਚੋਂ ਲੱਭਿਆ ਤੇ ਕਿਹਾ ਵੀ ਹਾਂ, ਇਹ ਗੱਲ ਵੀ ਸੱਚ ਆ। ਚਿੱਤਰਗੁਪਤ ਨੇ ਕਿਹਾ, ਹੋਰ ਕੁਝ ਜੇ ਕੀਤਾ ਤਾਂ ਉਹ ਵੀ ਦੱਸੋ। ਅਮੀਰ ਬੰਦਾ ਕਹਿੰਦਾ, ਬਸ ਇਹੀ ਦੋ ਗੱਲਾਂ ਯਾਦ ਆ ਰਹੀਆਂ ਵੀ ਬਾਕੀ ਮੈਨੂੰ ਕੁਝ ਯਾਦ ਨਹੀਂ ਆ ਰਿਹਾ। ਚਿੱਤਰਗੁਪਤ ਨੇ ਆਪਣੇ ਸਹਾਇਕ ਤੋਂ ਪੁੱਛਿਆ, ਕਹਿੰਦੇ ਕੀ ਕੀਤਾ ਜਾਵੇ? ਸਹਾਇਕ ਕਹਿੰਦਾ, ਇਉਂ ਕਰੋ, ਇਹਦੇ 15 ਪੈਸੇ ਇਹਨੂੰ ਵਾਪਸ ਕਰ ਦਿਓ ਤੇ ਉਹਨੂੰ ਨਰਕ ਭੇਜ ਦਿਓ। 15 ਪੈਸੇ ਦੇ ਵਿੱਚ ਸਵਰਗ ਬਾਹਲਾ ਸਸਤਾ, ਇਹ ਨਹੀਂ ਦਿੱਤਾ ਜਾ ਸਕਦਾ, ਇਹ ਨਰਕਾਂ ਵਿੱਚ ਹੀ ਜਾਊਗਾ। ਬੁੱਢੀ ਨੂੰ 10 ਪੈਸੇ ਦਿੱਤੇ ਸੀ, ਅਨਾਥ ਬੱਚੇ ਨੂੰ 5 ਪੈਸੇ ਦਿੱਤੇ ਸੀ, 15 ਰੁਪਈਏ ਨੂੰ ਵਾਪਸ ਮੋੜ ਦਿਓ, ਭੇਜੋ ਇਹਨੂੰ ਨਰਕਾਂ ਦੇ ਵਿੱਚ। ਇਸ ਕਰਕੇ ਮਹਾਤਮਾ ਜੀ ਕਹਿਣ ਲੱਗੇ, ਕੁਝ ਲੋਕ ਜਿਹੜੇ ਆ ਬੜੇ ਸਸਤੇ ਦੇ ਵਿੱਚ ਸਵਰਗਾਂ ਰੂਪੀ ਸੁੱਖ ਲੈਣਾ ਚਾਹੁੰਦੇ ਆ, ਕਿਉਂਕਿ ਦੁਨੀਆ ਦਾ ਇੱਕ ਕੰਮ ਆ ਬੜਾ ਔਖਾ, ਉਹ ਆ ਆਖਣ ਔਖਾ ਸਾਚਾ ਨਾਮ। ਰੱਬ ਦਾ ਨਾਮ ਜਪਣਾ ਬਹੁਤ ਔਖਾ। ਲੋਕ ਜਿਹੜੇ ਆ ਸੌਖੇ ਸੌਖੇ ਕੰਮ ਕਰਕੇ ਸੌਖਾ ਹੋਣਾ ਚਾਹੁੰਦੇ ਆ, ਪਰ ਇੱਦਾਂ ਤਾਂ ਹੋ ਨਹੀਂ ਸਕਦਾ। ਇਸ ਕਰਕੇ ਲੋਕ ਜਿਹੜੇ ਆ ਉਹ ਕਹਿੰਦੇ ਪੈਸੇ ਨਾਲ ਹੀ ਸਾਨੂੰ ਸਵਰਗ ਮਿਲ ਜੂ। ਪਰ ਸਤਿਗੁਰ ਦੀ ਬਾਣੀ ਕੀ ਕਹਿੰਦੀ ਆ? ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਰੱਬ ਜਿਹੜਾ ਵਾ ਦਾਨ ਦੇ ਕੇ ਵੀ ਵਸ 'ਚ ਨਹੀਂ ਆ ਸਕਦਾ। ਸਵਰਗ ਲੋਕ ਲੈਣਾ ਚਾਹੁੰਦੇ ਆ ਵੀ ਦਾਨ ਕਰ ਲਈਏ। ਦਾਨ ਕਰਨ ਨਾਲ ਤਾਂ ਕਈ ਵਾਰੀ ਹਉਮੈ ਬੰਦੇ ਦੀ ਵੱਧ ਜਾਂਦੀ ਆ। ਲੋਕ ਦਾਨ ਕਰਦੇ ਆ, ਪੱਖਿਆਂ ਤੇ ਨਾਂ ਲਿਖਾ ਦਿੰਦੇ ਆ, ਪੱਥਰਾਂ ਤੇ ਨਾਮ ਆਪਦਾ ਲਿਖਾ ਦਿੰਦੇ ਆ ਵੀ ਅਸੀਂ ਖਤਮ ਹੋ ਜਾਈਏ, ਨਾਂ ਨਾ ਖਤਮ ਹੋਵੇ। ਕੁਝ ਲੋਕ ਤਾਂ ਤੁਸੀਂ ਆਪਦੀ ਜ਼ਿੰਦਗੀ ਵਿੱਚ ਇਹੋ ਜਿਹੇ ਦੇਖੇ ਹੀ ਹੋਣਗੇ, ਜਿੰਨਾ ਸਮਾਂ ਉਹ ਦਾਨ ਕਰਕੇ 10 ਤੋਂ 15 ਬੰਦਿਆਂ ਨੂੰ ਦੱਸ ਨਹੀਂ ਦਿੰਦੇ ਅਸੀਂ ਦਾਨ ਕੀਤਾ, ਆਹ ਫਲਾਣੀ ਚੀਜ਼ ਦਾ ਅਸੀਂ ਪਰਉਪਕਾਰ ਕੀਤਾ, ਓਨਾ ਸਮਾਂ ਉਹਨਾਂ ਨੂੰ ਚੈਨ ਦੀ ਨੀਂਦ ਆਉਂਦੀ ਨਹੀਂ। ਇਸ ਕਰਕੇ ਨਾ ਧਰਮ ਨੂੰ ਕਿਸੇ ਵੀ ਤਰੀਕੇ ਨਾਲ ਸੰਤਾਂ ਨੇ ਫਿਰ ਉਹ ਪਿੰਡ ਦੇ ਲੋਕਾਂ ਨੂੰ ਕਿਹਾ ਵੀ ਖਰੀਦਿਆ ਨਹੀਂ ਜਾ ਸਕਦਾ, ਨਾ ਤਾਂ ਥੋੜ੍ਹੇ ਧਨ ਨਾਲ, ਨਾ ਜ਼ਿਆਦਾ ਧਨ ਦੇ ਨਾਲ, ਕਿਉਂਕਿ ਇਹ ਪੈਸੇ ਦਾ ਜਿਹੜਾ ਧਰਮ ਆ ਇਹ ਤਾਂ ਦੁਨੀਆ ਵਿੱਚ ਹੀ ਚੱਲਦਾ, ਇੱਥੇ ਹੀ, ਇਹ ਦਰਗਾਹ ਦੇ ਵਿੱਚ ਨਹੀਂ ਚੱਲ ਸਕਦਾ। ਇਹਦੇ ਤਿਆਗ ਨਾਲ ਵੀ ਧਰਮ ਨੂੰ ਖਰੀਦਿਆ ਨਹੀਂ ਜਾ ਸਕਦਾ ਵੀ ਸਮਝ ਲਓ ਕੋਈ ਤਿਆਗੀ ਬਣ ਜਾਏ, ਮੈਂ ਪੈਸੇ ਦਾ ਤਿਆਗੀ ਹੋ ਗਿਆ, ਨਾ, ਇਹ ਚੀਜ਼ ਨਾਲ ਵੀ ਨਹੀਂ। ਤਾਂ ਲੋਕ ਜਿਹੜੇ ਆ ਉਹ ਸੌਖਾ ਸੌਖਾ ਕੰਮ ਕਰਕੇ ਸੰਤ ਕਹਿੰਦੇ ਵੀ ਸੁਖੀ ਹੋਣਾ ਚਾਹੁੰਦੇ ਆ। ਦੁਨੀਆ ਦਾ ਇੱਕ ਕੰਮ ਬਹੁਤ ਔਖਾ, ਉਹ ਕਰਨਾ। ਡਾਕਟਰ ਬਣਨਾ ਵੀ ਸੌਖਾ, ਪੜ੍ਹਾਈ ਕਰਕੇ ਬੰਦਾ ਬਣ ਜਾਂਦਾ, ਇੰਜੀਨੀਅਰ ਬਣਨਾ ਵੀ ਸੌਖਾ, ਪਰ ਭਗਤ ਬਣਨਾ ਔਖਾ।
ਦੁਨੀਆ ਦੇ ਸਾਰੇ ਕੰਮ ਸੌਖੇ ਆ, ਆਖਣ ਔਖਾ ਸਾਚਾ ਨਾਉ, ਰੱਬ ਦਾ ਨਾਂ ਲੈਣਾ ਸਭ ਤੋਂ ਔਖਾ ਕੰਮ ਆ। ਇਹ ਜਦੋਂ ਆਪਾਂ ਕਹਿੰਦੇ ਆਪਾਂ ਲੈ ਲੈਤਾ ਨਾ ਵਾਹਿਗੁਰੂ ਆਪਾਂ ਕਹਿਤਾ, ਪਰ ਇੱਦਾਂ ਨਹੀਂ, ਇੱਕ ਮਨ ਇੱਕ ਚਿੱਤ ਹੋ ਕੇ ਰੱਬ ਦਾ ਨਾਮ ਲੈਣਾ ਬਹੁਤ ਔਖਾ। ਪਹਿਲੀ ਗੱਲ ਯਾਦ ਰੱਖਿਓ, ਸੰਤਾਂ ਨੇ ਕਿਹਾ। ਦੂਜੀ ਗੱਲ ਉਹਨਾਂ ਨੇ ਜਿਹੜੀ ਉਹਨਾਂ ਨੇ ਪਿੰਡ ਦੇ ਲੋਕਾਂ ਨੂੰ, ਉੱਥੋਂ ਦੇ ਵਾਸੀਆਂ ਨੂੰ ਦੱਸੀ, ਕਹਿੰਦੇ ਬਹੁਤ ਲੋਕ ਆ ਜਿਹੜੇ ਆਪਣੀ ਜ਼ਿੰਦਗੀ ਨੂੰ ਅਜਾਈਂ ਗਵਾ ਰਹੇ ਆ, ਸਾਹ ਆ ਰਹੇ ਆ, ਸਾਹ ਜਾ ਰਹੇ ਆ, ਇਹਨਾਂ ਦਾ ਸਾਹ ਆਉਣਾ ਤੇ ਜਾਣਾ ਇੱਕ ਰੌਲਾ ਹੀ ਆ, ਉਹ ਕਿਹੜਾ ਸਫਲ ਕਰ ਰਹੇ ਆ। ਸਾਹਾਂ ਦਾ ਆਉਣਾ ਤੇ ਜਾਣਾ ਰੱਬ ਦੀ ਯਾਦ ਤੋਂ ਬਿਨਾਂ ਇੱਕ ਰੌਲਾ ਰੱਪਾ ਹੀ ਆ, ਇੱਕ ਸ਼ੋਰ ਸ਼ਰਾਬਾ ਹੀ ਆ, ਇਹ ਸ਼ੋਰ ਸ਼ਰਾਬਾ ਕਰੀ ਜਾਂਦੇ ਆ। ਤਾਂ ਇਸ ਕਰਕੇ ਸਾਡੇ ਸਾਹ ਜਿਹੜੇ ਆ ਰੱਬ ਦੀ ਯਾਦ ਤੋਂ ਬਿਨਾਂ, ਉਹ ਪਰਮਾਤਮਾ ਦੀ ਯਾਦ ਤੋਂ ਬਿਨਾਂ ਜਿਹੜੇ ਆਪਾਂ ਲੈਂਦੇ ਆ ਬੇਅਰਥ ਆ। ਜਿਵੇਂ ਕਿ ਸੰਤਾਂ ਨੇ ਤੀਜੀ ਗੱਲ ਕਹੀ, ਜਿਹੜੇ ਸਿੱਕੇ ਦੇ ਉੱਪਰ, ਜਿਹੜੇ ਨੋਟਾਂ ਦੇ ਉੱਪਰ ਮੋਹਰ ਨਹੀਂ ਹੁੰਦੀ, ਉਹ ਨਕਲੀ ਹੁੰਦੇ ਆ, ਉਹਨੂੰ ਕੋਈ ਵੀ ਬੈਂਕ ਵਾਲਾ ਨਹੀਂ ਲੈਂਦਾ, ਉਹਨੂੰ ਕੋਈ ਵੀ ਪ੍ਰਵਾਨ ਨਹੀਂ ਕਰਦਾ ਵੀ ਇਹ ਤਾਂ ਖੋਟਾ ਵਾ। ਐਵੇਂ ਅਸੀਂ ਨਾਮ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਖੋਟੇ ਸਿੱਕੇ ਆ। ਤੇ ਖੋਟਿਆਂ ਤੋਂ ਖਰੇ ਕੌਣ ਕਰਦਾ? ਸਤਿਗੁਰ ਖੋਟਿਓਂ ਖਰੇ ਕਰੇ। ਸਤਿਗੁਰ ਨੇ ਖੋਟਿਆਂ ਤੋਂ ਖਰੇ ਕਰਨਾ ਸਾਨੂੰ, ਇਹ ਵੀ ਗੱਲ ਤੁਸੀਂ ਚੇਤੇ ਰੱਖਣੀ ਆ। ਤਾਂ ਸੰਤਾਂ ਨੇ ਉਹ ਪਿੰਡ ਦੇ ਲੋਕਾਂ ਨੂੰ, ਨਗਰ ਦੇ ਲੋਕਾਂ ਨੂੰ ਸਮਝਾਇਆ ਵੀ ਤੁਸੀਂ ਭਾਈ ਆਪਣੇ ਸਾਹ ਜਿਹੜੇ ਆ ਇਹਨਾਂ ਦੀ ਦੁਰਵਰਤੋਂ ਕਰੀ ਜਾਂਦੇ ਹੋ, ਇਹਨਾਂ ਦੀ ਸਦਵਰਤੋਂ ਕਰੋ। ਮਰ ਕੇ ਸਵਰਗਵਾਸੀ ਹੋਣ ਨਾਲੋਂ ਬਿਹਤਰ ਆ ਜਿਉਂਦਿਆਂ ਜੀ ਸਵਰਗਵਾਸੀ ਹੋ ਜਾਓ। ਜਿਹੜੀ ਚੌਥੀ ਤੇ ਆਖਰੀ ਗੱਲ ਉਹਨਾਂ ਨੇ ਕਹੀ ਸੀ ਵੀ ਮਰਾਂਗੇ, ਮਰਨ ਤੋਂ ਬਾਅਦ ਫਿਰ ਸਵਰਗ ਮਿਲੂਗਾ, ਫਿਰ ਇਹ ਕਿਹਨੇ ਦੇਖਣਾ? ਆਪਦੀ ਜ਼ਿੰਦਗੀ ਨੂੰ ਇਹੋ ਜਿਹਾ ਬਣਾਓ ਕਿ ਜਿਉਂਦਿਆਂ ਜੀ ਸਵਰਗਵਾਸੀ ਤੁਸੀਂ ਹੋ ਸਕੋ। ਤਾਂ ਇਹ ਧਰਮ ਦੀਆਂ ਜਿਹੜੀਆਂ ਸੱਚੀਆਂ ਗੱਲਾਂ ਨੇ। ਅਸੀਂ 4 ਦਿਨਾਂ ਦੇ ਪ੍ਰਾਹੁਣੇ ਆ, ਇਹ ਧਰਤੀ ਤੇ ਆਏ ਆ। ਕਦੇ ਵੀ ਸਾਨੂੰ ਜਿਹੜਾ ਕੋਈ ਵੀ ਕਰਮ ਆ ਉਹ ਹਉਮੈ ਦੇ ਵਿੱਚ ਆ ਕੇ ਸੰਤ ਕਹਿੰਦੇ ਕਰਨਾ ਨਹੀਂ ਚਾਹੀਦਾ, ਕਿਉਂਕਿ ਦਾਤ ਜੋਤ ਸਭ ਸੂਰਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਆ ਜਿਹੜੀ ਵੀ ਦਾਤ ਮਿਲੀ ਆ, ਸਵਾਸ ਮਿਲੇ ਆ, ਸਰੀਰ ਮਿਲਿਆ, ਰਹਿਣ ਨੂੰ ਧਰਤੀ ਮਿਲੀ ਆ, ਇਹ ਪਾਣੀ ਵਰਤਣ ਨੂੰ ਮਿਲਿਆ, ਛਕਣ ਨੂੰ ਮਿਲੇ ਪਦਾਰਥ ਆ, ਇਹ ਸਭ ਰੱਬ ਦੀਆਂ ਦਾਤਾਂ ਨੇ। ਦਾਤਾਂ ਹੁਣ ਰੱਬ ਦੀਆਂ ਨੇ, ਦਾਤ ਜੋਤ ਸਭ ਸੂਰਤ ਉਹਦੀ ਹੋਈ ਆ। ਮੋਹਰਾਂ ਬੰਦੇ ਨੇ ਆਪਦੀਆਂ ਲਾਈਆਂ, ਠੱਪੇ ਆਪਦੇ ਲਾਏ ਹੋਏ ਆ। ਜਿਵੇਂ ਕਿ ਗੁਰਮੁਖ ਪਿਆਰਿਓ, ਮਿਹਨਤ ਕੋਈ ਕਰਦਾ, ਸਾਰੀ ਚੀਜ਼ ਕੋਈ ਤਿਆਰ ਕਰਦਾ, ਕੰਪਨੀ ਆ ਜਿਹੜੀ ਉਹ ਕੀ ਕਰਦੀ ਆ, ਮੋਹਰ ਆਪਦੀ ਲਾ ਦਿੰਦੀ ਆ। ਬੰਦਾ ਵੀ ਐਵੇਂ ਕਰਦਾ, ਮਿਹਨਤ ਕਿਸੇ ਦੀ ਆ, ਕਈ ਵਾਰੀ ਕਹਿੰਦਾ ਵੀ ਮੇਰਾ ਨਾਮ ਅੱਗੇ ਆ ਜੇ। ਇਹ ਸਭ ਹਉਮੈ ਦਾ ਚੱਕਰ ਆ। ਜਿਹੜਾ ਹਉਮੈ ਦੇ ਚੱਕਰ 'ਚ ਆ ਉਹ ਜੂਨਾਂ ਦੇ ਚੱਕਰ 'ਚ ਆ। ਇਹ ਜੂਨਾਂ ਦੇ ਚੱਕਰ ਵਿੱਚ ਤਾਂ ਹੀ ਆ ਵੀ ਇਹ ਹਉਮੈ ਕਰਕੇ ਹੀ ਭਟਕਦਾ, ਵਾਸ਼ਨਾ ਕਰਕੇ ਹੀ ਵਾਰ-ਵਾਰ ਇਹਨੂੰ ਜਨਮ ਲੈਣੇ ਪੈਂਦੇ ਆ। ਜਿਹੜਾ ਬੰਦਾ ਹਉਮੈ ਦੇ ਚੱਕਰ ਤੋਂ ਮੁਕਤ ਹੋ ਗਿਆ, ਸਮਝ ਲਓ ਉਹ ਜੂਨਾਂ ਦੇ ਚੱਕਰ ਤੋਂ ਮੁਕਤ ਹੋ ਗਿਆ। ਸੰਤਾਂ ਨੇ ਕਹਿ ਕੇ ਅਗਲੇ ਨਗਰ ਦੇ ਵੱਲ ਚਾਲੇ ਪਾਏ ਆ। ਪਿੰਡ ਦੇ ਨਗਰ ਦੇ ਲੋਕਾਂ ਨੇ ਸੰਤਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਇੱਥੇ ਆਏ ਹੋ, ਸਾਨੂੰ ਇੰਨੀਆਂ ਵਧੀਆ ਗੱਲਾਂ ਦੱਸੀਆਂ, ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਪਰ ਜਾਣ ਤੋਂ ਪਹਿਲਾਂ ਇਉਂ ਦੱਸ ਦਿਓ, ਦੁਨੀਆ ਤੇ ਬਹੁਤ ਲੋਕ ਆਉਂਦੇ ਆ, ਜਨਮ ਲੈਂਦੇ ਆ, ਕਿੱਥੋਂ ਆਉਂਦੇ ਆ, ਕਿੱਥੇ ਚਲੇ ਜਾਂਦੇ ਆ। ਉਹ ਕਹਿਣ ਲੱਗੇ, ਸੰਤ ਮਹਾਤਮਾ, ਅਸਲ ਵਿੱਚ ਗੱਲ ਇਹ ਆ ਵੀ ਦੁਨੀਆ ਤੇ ਲੋਕ ਆਈ ਜਾਂਦੇ ਆ, ਬੱਚੇ ਜਨਮ ਲੈਂਦੇ ਆ, ਮਰੀ ਜਾਂਦੇ ਆ, ਇਹ ਰਹੱਸ ਤਾਂ ਰੱਬ ਕੋਲ ਹੀ ਆ, ਉਹੀ ਜਾਣਦਾ ਵੀ ਕਿੱਥੋਂ ਆਉਂਦੇ ਆ। ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਬਣਦੀਆਂ ਮਿਟਦੀਆਂ, ਸਾਹਮਣੇ ਹੀ ਹੁੰਦਾ ਸਭ ਕੁਝ, ਵਿੱਚੇ ਹੀ ਸਮੁੰਦਰ ਦੇ ਹੋਈ ਜਾਂਦਾ, ਹੁਕਮ ਦੇ ਵਿੱਚ ਹੀ ਸਭ ਕੁਝ ਹੋ ਰਿਹਾ। ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਵੀ ਨਾਮ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਦੁਨੀਆ ਦੇ ਲੋਕ ਰੋਂਦੇ ਹੀ ਆਉਂਦੇ ਆ, ਰੋਂਦੇ ਹੀ ਜ਼ਿੰਦਗੀ ਜਿਉਂਦੇ ਆ, ਰੋਂਦੇ ਹੀ ਇਸ ਦੁਨੀਆ ਤੋਂ ਜਾਂਦੇ ਆ। ਤੇ ਤੁਸੀਂ ਜੇ ਚਾਹੁੰਦੇ ਹੋ ਸੁਖੀ ਰਹਿਣਾ, ਡਿੱਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ, ਵੀ ਨਾਮ ਤੋਂ ਬਿਨਾਂ ਕੋਈ ਸੁੱਖ ਨਹੀਂ ਹੈਗਾ, ਨਾਮ ਤੋਂ ਬਿਨਾਂ ਕੋਈ ਵੀ ਸੁਖੀ ਨਹੀਂ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਏਕ ਏਕ ਦੁੱਖ ਸਭੀ ਕੋ ਸੁਖੀ ਸੰਤ ਕਾ ਦਾਸ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਇਸ ਕਰਕੇ ਭਾਈ ਸਾਨੂੰ ਆਪਦੀ ਜ਼ਿੰਦਗੀ ਜਿਹੜੀ ਆ ਉਹਨੂੰ ਸਵਾਰ ਲੈਣਾ ਚਾਹੀਦਾ। ਇਹਦੋਂ ਪਹਿਲਾਂ ਕਿ ਮੌਤ ਆ ਕੇ ਸਾਡਾ ਗਲਾ ਘੁੱਟ ਦੇਵੇ, ਸਾਨੂੰ ਜਿਹੜੀ ਆ ਜ਼ਿੰਦਗੀ ਮਾਣ ਲੈਣੀ ਚਾਹੀਦੀ ਆ। ਸੰਤਾਂ ਨੇ ਕਹਿ ਕੇ ਚਾਲੇ ਪਾਏ ਆ। ਇਸ ਕਰਕੇ ਕਹਿਣ ਲੱਗੇ, ਨਗਰੀ ਵਸਦੀ ਭਲੀ, ਸੰਤ ਚੱਲਦੇ ਭਲੇ। ਇਹ ਕਹਿ ਕੇ ਅਗਲੇ ਨਗਰ ਵੱਲ ਗਏ ਆ। ਪਿੰਡ ਦੇ ਲੋਕ ਸੰਤਾਂ ਨੂੰ ਦੂਰ ਤੋਂ ਦੇਖ ਰਹੇ ਆ। ਵਾਕਈ ਨਾਮ ਜਪਣ ਵਾਲੇ ਇਹ ਜਿਹੜੇ ਮਹਾਂਪੁਰਖ ਹੁੰਦੇ ਆ, ਇਹਨਾਂ ਨੂੰ ਜਿੰਨੀ ਵਾਰੀ ਮਰਜ਼ੀ ਦੇਖੀ ਚੱਲੀਏ, ਜੀ ਕਰਦਾ ਦੇਖੀ ਚੱਲੀਏ, ਰੱਜਦਾ ਹੀ ਨਹੀਂ ਬੰਦਾ। ਤਾਂ ਆਪਾਂ ਵੀ ਆਪਦਾ ਜੀਵਨ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਵਾਲਾ ਬਣਾਉਣਾ, ਵੀ ਕੋਈ ਸਾਨੂੰ ਮਿਲੇ, ਉਹ ਜਦੋਂ ਸਾਨੂੰ ਮਿਲੇ ਉਹਨੂੰ ਗੁਰੂ ਦੀ ਯਾਦ ਆਵੇ। ਇਹ ਨਾ ਹੋਵੇ ਅਸੀਂ ਆਪਦੇ ਬਚਨਾਂ ਕਰਕੇ, ਕੁੜੱਤਣ ਕਰਕੇ ਸਾਹਮਣੇ ਵਾਲੇ ਬੰਦੇ ਦਾ ਨੁਕਸਾਨ ਕਰ ਦਈਏ, ਇੱਦਾਂ ਨਹੀਂ ਹੋਣਾ ਚਾਹੀਦਾ। ਭੁੱਲ ਚੁੱਕ ਦੀ ਖਿਮਾ। ਆਓ ਆਪਾਂ ਹੁਣ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਆਪਦੇ ਆਪ ਨੂੰ ਮਿੱਟੀ ਦੇ ਪੁਤਲੇ ਸਮਝੀਏ। ਵੱਡਾ ਕੌਣ ਆ? ਗੁਰੂ ਵੱਡਾ। ਵੱਡਾ ਕੌਣ ਆ? ਦਰਬਾਰ ਵੱਡਾ ਗੁਰੂ ਦਾ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।